ਵੇਖਿਓ, ਬਾਅਦ ਚ ਇਹਨਾਂ ਦੇ ਪੈਣੇ ਇੱਕ ਰੈਂਟ ਬਣੇ, ਵੇਖੀਂ ਤਾਂ ਨਹੀਂ। ਜਦੋਂ ਉੱਥੇ ਬਾਅਦ ਚ, ਜਦੋਂ ਬਾਅਦ ਚ ਹੋਇਆ ਨਾ, ਫੇਰ ਇਹਨਾਂ ਦਾ ਪੈਣੀ ਇੱਕ ਵਾਰੀ ਗੇਮ। ਓਨਾ ਚਿਰ ਨਹੀਂ ਇਹਨਾਂ ਨੇ ਬਹਿਣਾ, ਵੇਖੀਂ। ਫੇਰ ਆਪ ਭੱਜੇ ਆਉਣਾ ਇਹਨਾਂ ਨੇ। ਹਨਾ ਭਾਈ?
ਆਹ ਲੈ ਫੜੀ ਜਾ।
ਨਹੀਂ, ਉਹ ਗਿਣੇ ਹੋਣੇ, ਮੈਂ ਇੱਥੇ ਕਰਨੇ।
ਫੜ, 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 ਫੜ।
ਵੇਖ ਲਓ ਇੱਕ ਵਾਰੀ।
ਉਹ ਨਹੀਂ।
ਨਹੀਂ, ਨਹੀਂ, ਗਿਣੇ।
ਉਹ ਨਹੀਂ, ਵਾਹਿਗੁਰੂ ਗਿਣੋ ਤੁਸੀਂ ਆਪਣੇ ਹਿਸਾਬ ਨਾਲ। ਫੇਰ ਵੀ ਕਿਤੇ ਵਾਧਾ ਘਾਟਾ ਹੋ ਜਾਂਦਾ ਵਾ।
ਉਹ ਨਹੀਂ ਯਾਰ, ਹੱਦ ਹੋ ਗਈ ਇਹੋ ਜਿਹੀ।
ਨਹੀਂ, ਨਹੀਂ, ਕੋਈ ਨਹੀਂ।
ਨਹੀਂ, ਨਹੀਂ ਭਰਾ, ਵੇਖ ਲਓ ਫੇਰ ਵੀ।
ਹਾਂ ਵਾਹਿਗੁਰੂ। ਉਹ ਮੈਂ ਯਾਰ ਆਉਣਾ ਤੇਰੇ ਕੋਲ 10 ਕੁ ਮਿੰਟ ਰੁਕ ਕੇ, ਮੈਂ ਨਾ ਕਿਤੇ ਕੰਮ ਚਲ ਗਿਆ ਹਾਂ ਤੇ ਆਉਣਾ ਤੇਰੇ ਕੋਲ। ਆਉਣਾ, ਆਉਣਾ। ਠੀਕ, ਠੀਕ।
ਉਹ ਦੂਜਾ ਕਿੱਥੇ ਗਿਆ ਬਾਜ?
ਉਹ ਉਹਨੇ।
ਹਾਏ ਭੈਣਾ, ਹੁਣ ਸੰਦ।
ਮੈਂ ਦੇਖਦੀ ਆ, ਕੋਈ ਗੱਲ ਨੀ। ਬਹਿ ਜਾ ਬਲਜੀਤ।
ਆਹ ਉਹਨਾਂ ਨੇ ਰਾਤੀ ਡੈਡੀ ਦੇ ਪਲਾਸ ਮੰਗਣ ਡਿਆ ਸੀ।
ਪਲਾਸ
ਉਹਨੇ ਕਰਨਾ ਸੀ ਪਲਾਸ।
ਪਲਾਸ ਉੱਥੇ ਪਿਆ ਸੀ ਅਲਮਾਰੀ ਤੇ।
ਅਲਮਾਰੀ ਦੇ ਉੱਤੇ ਡਿਆ ਫੋਨ ਲਾਉਣ ਡਿਆ ਅੱਧੀ ਰਾਤ।
ਉਹ ਡੇ ਬਲਬ ਝਬੱਕੇ ਜਿਹੇ ਮਾਰਨ ਡੇ ਸੀ, ਉਹ ਦੂਜੇ ਕਰਨ ਡੇ ਸੀ, ਪਾਰਕ ਕਰਨ ਡੇ ਸੀ।
ਉਹ ਕਰਤਾ ਉੱਤੋਂ ਉਹਨੂੰ ਪਲਾਸ ਕਰਨ ਵਾਲਾ ਸੀ।
ਘਰ ਆਇਆ ਕਿਤੇ ਹਿਸਾਬ ਨਾਲ ਗੱਲ ਕੀ 8:30, ਫੇਰ ਉਹਨੇ ਆਣ ਕੇ ਬੱਤੀ ਜਗਾਈ।
ਹੈਲੋ। ਹਾਂ ਸਾਹਿਬ, ਕੀ ਹਾਲ ਆ? ਅੱਛਾ।
ਜਗਰੂ, ਬੂਟ ਲਿਆਈਂ।
ਆਹੋ, ਆਹੋ। ਅੱਛਾ। ਕੀ ਆਂਹਦਾ ਕੀ ਆ? ਅੱਛਾ। ਚਲੋ ਕੋਈ ਨਹੀਂ, ਵੇਹਨੇ ਹਿਸਾਬ ਕਿਤਾਬ ਲਾ ਕੇ, ਕੋਈ ਨਹੀਂ, ਮੈਂ ਆਉਣਾ ਤੇਰੇ ਕੋਲ।
ਲਿਆਨੀ ਆ। ਸਾਰੇ ਕੱਪੜੇ ਪਾ।
ਆਉਣਾ ਤੇਰੇ
ਜਗਰੂ, ਮੈਂ ਕਿਹਾ ਬੂਟ ਫੜਾ, ਮੈਂ ਵੀ ਬੂਟ ਪਾਵਾਂ।
ਨਹੀਂ ਤਾਂ ਉਹਨੂੰ ਕਹਿ ਸਟੇਟਮੈਂਟਾਂ ਦੇ ਦੇ ਸਾਨੂੰ। ਸਟੇਟਮੈਂਟਾਂ ਦੇ ਦੇ।
ਬੱਤੀ ਤਾਂ ਅਜੇ ਵੀ ਉੱਧਰ ਡਈ ਕਰਨ।
ਆਹੋ। ਕੋਈ ਲੋੜ ਨਹੀਂ ਸਾਨੂੰ। ਕੋਈ ਲੋੜ ਨਹੀਂ ਸਾਨੂੰ, ਕਰ ਲਾ ਆਪੇ ਜੋ ਹੁੰਦਾ।
ਬੂਟ ਲਈ।
ਠੀਕ ਹੈ। ਅੱਛਾ।
ਚਲੋ ਕੋਈ ਨਹੀਂ।
4 ਵਜੇ ਲੈ ਆਂਦਾ, ਫੇਰ ਹੀ ਬਣਾਉਣੀ ਆ।
ਕਿੰਨਾ ਟਾਈਮ ਹੋ ਗਿਆ ਵਾ?
ਟਾਈਮ ਹਲੇ ਹੈਗਾ ਆ 10-15 ਮਿੰਟ।
ਕੋਈ ਨਹੀਂ, ਕਰਾ ਲੈ, ਮੇਰੀ ਗੱਲ ਕਰਾ ਲੈ।
ਸਕੂਲ ਜਾ ਲੱਗਿਆ ਪਾਈਦੇ ਆ। ਸਕੂਲੇ ਨਹੀਂ ਜਾਣਾ ਸਵੇਰੇ? ਫਿਰ ਉਦੋਂ ਪਾਈਦੇ ਆ, ਬਾਜੂ ਦੇ ਰੱਖ ਲਏ, ਉਹ ਮੰਮੀ ਰੱਖ ਲਏ। ਆ ਵੇਖ, ਆ ਬੂਟ ਰੱਖੀਏ।
ਅੱਛਾ।
ਹਾਂ।
ਠੀਕ ਠੀਕ। ਚਲੋ ਕੋਈ ਨਹੀਂ, ਮੈਂ ਕਰਦਾ ਕਰਦਾ, ਫਿਰ 10 ਮਿੰਟ ਖੜ ਜਾ। ਮੈਂ ਨਾ ਇੱਥੇ ਨਾ ਆ ਮਾੜੀ ਤੋਂ ਆਇਆ ਜਰਾ ਕੁ। ਉੱਥੇ ਮਸਲਾ ਜਿਹਾ ਕੋਈ ਤੇ ਉਹ ਕੋਰਟ ਕੇਸ ਲਾਉਣਾ ਵਾ। ਹਾਂਜੀ, ਆਹੋ, ਬੰਦੇ ਗਾੜੀ ਵੀਰਦੇ ਆ ਤੇ ਮੈਂ ਕਿਹਾ ਚੱਲ ਉਹਨਾਂ ਦਾ ਕੰਮ ਕਰਵਾ ਦਈਏ ਵਿਚਾਰਿਆਂ ਦਾ। ਹਾਂਜੀ ਹਾਂਜੀ, ਠੀਕ ਠੀਕ। ਨਹੀਂ ਨਹੀਂ, ਉਹ ਤੇ ਮੈਂ ਲੈ ਕੇ ਆਊਂਗਾ, ਉਹ ਤੇ ਟੈਨਸ਼ਨ ਕੋਈ ਨਹੀਂ। ਬਿਆਨ ਲੈ ਕੇ ਆਵਾਂਗੇ, ਲੜਕੀ ਦੇ ਆਧਾਰ ਕਾਰਡ ਲੈ ਕੇ ਆਵਾਂਗੇ, ਸਾਰਾ ਕੁਝ ਕਰਕੇ ਆਵਾਂਗੇ। ਠੀਕ ਠੀਕ। ਆਹੋ, ਨਹੀਂ ਉਹ ਤਾਂ ਹੈ ਹੀ, ਉਹ ਵੀ ਲੈ ਆਉਂਗਾ। ਇੱਥੇ ਜਿਹੜਾ ਆੜਾ ਹੁਣ ਕੇਸ ਹੋਣ ਲੱਗਾ ਵੀ ਤੁਹਾਡੇ ਕੋਲ ਹੋਣ ਲੱਗਾ ਵਾ। ਇਹ ਵੀ ਲੈ ਕੇ ਆਉਣਾ।
ਵਰਦੀ ਲਾਹਣੀ ਆ ਨਾ, ਸਵੇਰੇ ਸਕੂਲੇ ਨੀ ਜਾਣਾ?
ਠੀਕ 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 ਹੈ, ਓਕੇ।
ਇਹਨੂੰ ਬੜੀ ਫਿਕਰ ਰਹਿੰਦੀ ਹੈ।
ਕਰਦਾ ਮੈਂ, ਦਮ ਕਰਦਾ। ਠੀਕ ਹੈ ਸਰ, ਠੀਕ ਹੈ, ਕਰਦਾ ਕਰਦਾ। ਠੀਕ। ਮਨਦੀਪ, ਆਪਣਾ ਆਧਾਰ ਕਾਰਡ ਲਿਆ ਪਹਿਲਾਂ, ਮੈਨੂੰ ਆਧਾਰ ਕਾਰਡ ਦੇ।
ਕੋਈ ਗੱਲ ਨਹੀਂ, ਪੈਸੇ ਪਹਿਲਾਂ ਲੈ ਲਓ, ਫਿਰ ਮੰਮੀ ਕੋਲ ਕੱਢਦੀ ਆ ਨਾ, ਮੰਮੀ ਨੇ ਰੱਖੇ ਆ।
ਮੈਂ ਕੱਢ ਕੇ ਦਿੰਦੀ ਆ।
ਪੈਸੇ ਇਦਾਂ ਨਹੀਂ ਜੇ ਮੈਂ ਲੈਣੇ, ਮੈਂ ਲੈਣੀ ਜੀ ਵੀਡੀਓ ਬਣਾ ਕੇ।
ਠੀਕ ਆ।
ਹਾਂ, ਪਤਾ ਕੀ ਗੱਲ, ਮੁੜ ਕੇ ਭਲਕੇ ਤੁਸੀਂ ਮੁੱਕਰ ਜਾਓ, ਮੈਂ ਮੁੱਕਰ ਜਾ, ਗੱਲ ਬਣਦੀ ਨਹੀਂ ਗੀ।
ਆਹੋ, ਇਹ ਤੇ ਹੈ ਹੀ ਆ। ਠੀਕ ਆ, ਇੱਥੇ
ਇਹ
ਸਾਫ਼ ਜੀ ਗੱਲ ਹੈ ਇਹਦੇ
ਰੱਖੀ ਜਾਵਾਂ
ਤਾਂ ਗੱਲ ਹੈਗੀ।
ਹਾਂ, ਇਹ ਤੇ ਗੱਲ ਹੈ।
'ਚ ਕੋਈ ਨਹੀਂ।
ਆ ਲੈ ਫੜੀ ਜਾਓ ਨਾ।
ਆ ਤੂੰ ਗਿਣ ਯਾਰ, ਇਧਰ ਆ ਤੂੰ ਬਹਿ।
ਤੁਸੀਂ ਗਿਣ ਲਓ ਭਾਜੀ।
ਉਹ ਯਾਰ ਮੈਂ
ਓਏ, ਆਪਣੇ ਹੱਥੀਂ ਗਿਣੋ ਤੁਸੀਂ ਯਾਰ।
ਨਹੀਂ ਨਹੀਂ, ਫੜ ਗਾ ਆਪਣੇ।
ਵੇਖੋ, ਮੇਰੀ ਗੱਲ, ਇਧਰ ਆ ਤੇ ਬਹਿ ਮੇਰਾ ਭਰਾ। ਆਪਾਂ ਨੂੰ ਫੜਾ ਮੁੰਡੇ ਪੈਸੇ ਗਿਣੇ। ਮੈਂ ਵੀਡੀਓ ਬਣਾ ਕੇ ਲੈਣੀ, ਮੈਂ ਚਲਾਈ ਥੋੜਾ ਵਾ ਵੀ ਇਦਾਂ ਤੁਹਾਡੇ ਕੋਲ ਪੈਸੇ ਲੈ ਕੇ ਤੇ ਮੁੜ ਕੇ ਤੁਹਾਡਾ
ਇੱਕ, ਦੋ, ਤਿੰਨ,
ਪੈਸੇ ਦਾ ਮਸਲਾ ਵੀਰ,
ਚਾਰ,
ਹਾਂ, ਇਹ ਤੇ ਗੱਲ ਹੈ।
ਤੁਹਾਡਾ ਵਕੀਲ ਕਰਨਾ, ਤੁਹਾਡਾ ਕੰਮ ਕਰਾਉਣਾ ਵਾ।
ਪੰਜ, ਛੇ, ਸੱਤ,
ਭਲਕੇ ਭੈਣ ਕੋਈ ਚੱਕਰ ਪੈ ਜੇ, ਤੂੰ ਵੀ ਵੱਡਾ ਵਕੀਲ ਬਹਿ ਜੇ, ਕੋਈ ਚੱਕਰ ਪੈ ਜੇ, ਤੁਸੀਂ ਕਹਿਣਾ ਲੈ ਵੀ ਪ੍ਰਧਾਨ ਪੈਸੇ ਖਾ ਗਿਆ।
ਅੱਠ,
ਨਾ ਪੁੱਤ,
ਅਸੀਂ ਉਹ ਕੰਮ ਕਰਦੇ ਨਹੀਂ।
ਨੌ,
ਅਸੀਂ ਵੀ ਬੜੀ
ਨਾ ਕਰ, ਏਦਾਂ ਨਾ ਕਰ।
10,
ਮੁਸ਼ਕਲ ਪੜੇ ਆ, ਮਸਾਂ ਹੀ ਤਰਲੇ ਮਾਰੇ ਆ ਕਿਸੇ ਦਾ।
ਕਾਕਾ, ਗੱਲ ਉਹ ਨਹੀਂ ਗੀ, ਮਸਲਾ ਇਹ ਵੀ ਕੋਈ ਨਾ ਦਿੰਦਾ ਭੁੱਲੇ
11,
ਹਾਂਜੀ।
ਨਾ ਕੋਈ ਲੈਂਦਾ ਭੁੱਲੇ।
12, 13,
ਕੰਮ ਤੁਹਾਡੇ ਲਈ ਪੈਸੇ ਜਾਣੇ ਆ, ਅਸੀਂ ਰਿਸਕ ਕਿਉਂ ਲੈਣਾ?
14, 15, 16, 17, 18।
ਤੇਰਾ ਆਧਾਰ ਕਾਰਡ ਬਕਾਇਦਾ ਨਾਲ ਖੜਨਾ।
19।
ਨਾਲ ਅਸਲੀ।
20, ਆ ਲਓ 20,000, ਆ ਲਓ 20,000।
ਸਕੈਨ ਹੋਣਾ ਵਾ।
20,000 ਜੀ, ਹਾਂ।
20,000 ਰੁਪਏ ਦੀ ਤੁਹਾਡੀ ਗੱਲ ਹੋਣ ਡਈ ਜੇ।
ਠੀਕ ਆ, ਠੀਕ ਆ।
ਤੁਹਾਡਾ ਕੇਸ ਲੱਗਣਾ ਜੇ, ਤੁਹਾਨੂੰ ਉਧਰੋਂ 2 ਕਰੋੜ ਮਿਲ ਜੇ, ਦੋ ਕੋਠੀਆਂ ਤੁਹਾਡੀਆਂ, ਜੋ ਕੁਝ ਵੀ ਹੈਗੇ।
ਹਾਂਜੀ।
ਆ ਮੈਂ ਬਕਾਇਦਾ ਪੈਸੇ ਫੜੇ ਆ।
ਠੀਕ।
ਠੀਕ ਹੈ।
ਹਾਂਜੀ।
ਜੇ ਬਾਈ ਚਾਂਸ ਤੁਹਾਡਾ ਕੇਸ ਵਿੱਚ ਕੋਈ ਡਿਫੈਕਟਰ ਜਾਪੇ, ਕੋਈ ਚੱਕਰ ਬਣੇ, ਮੈਂ ਤੁਹਾਡਾ 20,000 ਰੁਪਇਆ ਵਾਪਸ ਕਰਕੇ ਜਾਊਂਗਾ।
ਠੀਕ, ਠੀਕ ਆ ਵੀਰੇ।
ਠੀਕ ਹੈ।
ਅਸੀਂ ਗਰੀਬ ਮਾਤੜ ਆ, ਚਲੋ।
ਸਾਰੇ ਮਾਤੜ ਆ, ਮੈਂ ਕਿਹੜਾ ਆਲੂ ਵਾਲੇ ਸਰਦਾਰ ਆ ਮੈਂ।
ਸੁਣਵਾਈ ਹੋਵੇ।
ਸਹੀ।
ਮੈਂ ਸਿਰਫ ਮਦਦ ਕਰਨ ਡਿਆ ਤੁਹਾਡੀ।
ਹਾਂਜੀ, ਠੀਕ।
ਹਾਂਜੀ, ਹਾਂਜੀ, ਇਹ ਤੇ ਗੱਲ ਹੈ।
ਠੀਕ ਆ।
ਕੋਈ ਲਿਹਾਜ਼ ਨਹੀਂ ਇਹੋ ਜਿਹਾ ਇਹਦੇ ਵਿੱਚ, ਕੋਈ ਪਤਾ ਕੋਈ ਸੰਗ ਸ਼ਰਮ ਵਾਲੀ ਗੱਲ ਕੋਈ ਨਹੀਂ।
ਹਾਂਜੀ, ਹਾਂਜੀ।
ਪੈਸੇ ਲੱਗਣੇ ਆ, ਵਕੀਲ ਨੂੰ ਦੇਣੇ ਆ, ਤੁਹਾਡਾ ਕੇਸ ਲੱਗਣਾ ਵਾ, ਤੁਹਾਡੀ ਭੱਜ ਨੱਸ ਹੋਣੀ, ਜੋ ਕੁਝ ਹੋਣਾ।
ਹਾਂਜੀ।
ਦੋ ਕੋਠੀਆਂ, ਆਹ ਬੱਚਾ ਵਾ ਨਿੱਕਾ ਜਿਹਾ ਕੁੱਛੜ ਚੁੱਕਿਆ।